ਤਿੰਨ ਰੁਪਏ ਪ੍ਰਤੀ ਕਿਲੋ ਤੱਕ ਖੰਡ ਦੇ ਭਾਅ ਵੱਧ ਸਕਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਖੰਡ ਮਹਿੰਗੀ ਹੋ ਸਕਦੀ ਹੈ। ਕੇਂਦਰ ਸਰਕਾਰ ਨੇ ਖੰਡ ਤੇ ਆਯਾਤ ਕਰ ਵਧਾਉਣ ਦਾ ਫੈਸਲਾ ਲਿਆ ਹੈ। ਨਿਰਯਾਤ ਤੇ subsidy ਮਿਲੇਗੀ। ਚੀਨੀ ਮਿਲ ਮਾਲਕਾਂ ਨੂੰ ਬਿਨਾਂ ਵਿਆਜ ਕਰਜ਼ ਵੀ ਮਿਲੇਗਾ। ਪਰ ਵੱਡੀ ਖਬਰ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਖੰਡ ਮਹਿੰਗੀ ਹੋ ਸਕਦੀ ਹੈ। ਸੋ ਪਹਿਲਾਂ ਦੀ ਜੋ ਮਹਿੰਗਾਈ ਦੀ ਮਾਰ ਜੋ ਲੋਕ ਆਮ ਲੋਕ ਝੱਲ ਰਹੇ ਨੇ, ਉਹਨਾਂ ਤੇ ਇੱਕ ਹੋਰ ਬੋਝ ਪੈ ਸਕਦਾ ਹੈ, ਕਿਉਂਕਿ ਤਿੰਨ ਰੁਪਏ ਪ੍ਰਤੀ ਕਿਲੋ ਤੱਕ ਖੰਡ ਦੇ ਭਾਅ ਵੱਧ ਸਕਦੇ ਨੇ। ਕੇਂਦਰ ਸਰਕਾਰ ਨੇ ਖੰਡ ਦੇ ਆਯਾਤ ਕਰ ਨੂੰ ਵਧਾਉਣ ਦਾ ਫੈਸਲਾ ਲਿਆ ਹੈ ਤੇ ਨਿਰਯਾਤ ਤੇ subsidy ਦੇਣ ਦਾ ਫੈਸਲਾ ਹੈ। ਇਸ ਉੱਤੇ ਵਧੇਰੇ ਜਾਣਕਾਰੀ ਲੈਂਦੇ ਹਾਂ, ਰਾਜੀਵ ਕਪੂਰ commodity expert ਨੇ, ਉਹਨਾਂ ਤੋਂ ਜਾਣਦੇ ਹਾਂ। ਰਾਜੀਵ, ਜੋ ਹਾਲ ਹੀ ਵਿੱਚ ਸਰਕਾਰ ਨੇ import duty ਵਧਾਈ ਹੈ, ਕਿ ਉਸ ਦਾ ਕੀ ਅਸਰ ਹੋ ਰਿਹਾ ਹੈ?
ਦੇਖਿਓ ਜੀ, import duty ਜਿਹੜੀ ਵਧਾਈ ਹੈ, ਉਹਦਾ ਅਸਰ ਸਿੱਧਾ ਸਿੱਧਾ ਹੋਏਗਾ। ਸ਼ੂਗਰ ਦੇ ਪ੍ਰਾਈਸਿਸ ਜਿਹੜੇ ਨੇ ਦੋ ਰੁਪਏ ਤੋਂ ਤਿੰਨ ਰੁਪਏ ਕਿਲੋ ਦੇ ਆਸ-ਪਾਸ ਵੱਧ ਸਕਦੇ ਵੇ। ਔਰ ਇਹ import duty ਵਧਾਉਣ ਪਿੱਛੇ ਮੇਰਾ ਜਿਹੜਾ ਮੇਨ ਰੀਜ਼ਨ ਹੈਗਾ, ਸ਼ੂਗਰ ਮਿਲਸ ਨੂੰ ਥੋੜਾ ਗਵਰਨਮੈਂਟ ਰਿਲੀਫ ਦੇਣਾ ਚਾਹੁੰਦੀ ਸੀ। ਸ਼ੂਗਰ ਮਿਲਸ ਲੜਾਈ ਕਰ ਰਹੇ ਸੀ ਕਿ ਉਹਨਾਂ ਦਾ ਥੋੜਾ ਪ੍ਰਾਈਸਿਸ ਨੂੰ ਥੋੜਾ ਜਿਹਾ ਬੂਸਟ ਅਪ ਕਰਨਾ ਪਏਗਾ। ਉਹਦੇ ਕਰਕੇ ਗਵਰਨਮੈਂਟ ਨੇ import duty ਵਧਾਈ ਔਰ ਨਾਲ ਨਾਲ ਐਕਸਪੋਰਟ ਦੇ ਉੱਤੇ ਵੀ ਇਨਸੈਂਟਿਵਸ ਦਿੱਤੇ ਹੋਏ।
ਜੀ ਜੀ
ਔਰ ਗਵਰਨਮੈਂਟ ਚਾਹੁੰਦੀ ਕਿ ਸ਼ੂਗਰ ਮਿਲ ਜਿਹੜੀ ਹੈਗੀ ਆਪਣੇ ਲਾਸਿਸ ਨੂੰ ਰਿਕੂਪ ਕਰਨ ਔਰ ਵਾਪਸ ਨਾਰਮਲ ਵਰਕਿੰਗ ਵਿੱਚ ਆਉਣ।
ਜੀ ਜੀ ਰਾਜੀਵ, ਇਸ ਦੇ ਨਾਲ ਹੀ ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ, ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਇਸ ਵਕਤ ਚੀਨੀ ਦੀ ਪ੍ਰੋਡਕਸ਼ਨ ਕਿੰਨੀ ਹੋਈ ਹੈ, ਇਸ ਦੇ ਨਾਲ ਹੀ ਡਿਮਾਂਡ ਕਿੰਨੀ ਹੈ ਮਾਰਕੀਟ ਦੇ ਵਿੱਚ?
ਦੇਖੋ ਜੀ, ਜਿਹੜੀ ਜਿੰਨੀ ਅਸੀਂ ਇਸ ਟਾਈਮ ਪ੍ਰੋਡਕਸ਼ਨ ਕਰ ਰਹੇ ਹਾਂ, ਅਰਾਊਂਡ ਪੱਚੀ ਮਿਲੀਅਨ ਟਨ ਦੇ ਆਸ-ਪਾਸ ਦੀ ਪ੍ਰੋਡਕਸ਼ਨ ਦਾ ਐਸਟੀਮੇਟ ਹੈਗਾ ਦੋ ਹਜ਼ਾਰ ਤੇਰਾਂ ਚੌਦਾਂ ਦਾ। ਔਰ ਪਿੱਛੇ ਇੰਡੀਅਨ suger ਮਿਲਸ ਐਸੋਸੀਏਸ਼ਨ ਨੇ ਇੱਕ ਐਸਟੀਮੇਟ ਭੇਜਿਆ ਸੀ, ਜਿਹਦੇ ਦੌਰਾਨ ਉਹਨਾਂ ਨੇ ਕਿਹਾ ਸੀ ਤੇਈ ਪੁਆਇੰਟ ਅੱਸੀ ਮਿਲੀਅਨ ਟਨ ਦੇ ਆਸ-ਪਾਸ ਪ੍ਰੋਡਕਸ਼ਨ ਕਰਨਗੇ। ਬਟ ਹੁਣ ਉਮੀਦ ਹੈ ਕਿ ਥੋੜਾ ਪ੍ਰੋਡਕਸ਼ਨ ਹੋਰ ਵਧੇਗਾ ਔਰ ਇਹ ਸਫੀਸ਼ੀਐਂਟ ਇਨਫ ਹੈ ਇੰਡੀਆ ਦੇ ਵਿੱਚ ਕੰਜ਼ੰਪਸ਼ਨ ਵਾਸਤੇ, ਔਰ ਹੋ ਸਕਦਾ ਇੰਡੀਆ ਥੋੜਾ ਐਕਸਪੋਰਟ ਵੀ ਕਰੇ।
ਜੀ। ਆਖਰੀ ਸਵਾਲ ਇਹ ਵੀ ਦੱਸ ਪੁੱਛਣਾ ਚਾਹਾਂਗੇ ਤੁਹਾਡੇ ਤੋਂ ਕਿ ਸ਼ੂਗਰ ਮਿਲਸ ਦੀ ਇਸ ਵਕਤ ਕੀ ਸਥਿਤੀ ਬਣੀ ਹੋਈ ਹੈ ਰਾਜੀਵ?
ਦੇਖੋ ਜੀ, ਸ਼ੂਗਰ ਦੇ ਜਿਹੜੇ ਪ੍ਰਾਈਸਿਸ ਹੈਗੇ ਵੇ, ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਦੋ ਰੁਪਏ ਤੋਂ ਤਿੰਨ ਰੁਪਏ ਤੱਕ ਉੱਤੇ ਜਾ ਸਕਦੇ ਵੇ ਇੱਥੋਂ ਦੀ।
ਜੀ ਜੀ
I'm talking about wholesale market. Wholesale market ਵਿੱਚ ਮੇਰੇ ਮੇਰੇ ਹਿਸਾਬ ਨਾਲ ਇਕੱਤੀ ਸੌ ਰੁਪਏ ਕਿੱਲ ਕੁਇੰਟਲ ਦਾ ਰੇਟ ਹੈਗਾ, ਉਹ ਤੇਤੀ ਸੌ ਤੇ ਚੌਂਤੀ ਸੌ ਰੁਪਏ ਕੁਇੰਟਲ ਤੱਕ ਜਾ ਸਕਦਾ ਉੱਤੇ।
ਜੀ ਧੰਨਵਾਦ ਰਾਜੀਵ ਇਸ ਤਮਾਮ ਜਾਣਕਾਰੀ ਲਈ। ਸੋ ਦੋ ਤੋਂ ਤਿੰਨ ਰੁਪਏ ਤੱਕ ਖੰਡ ਦੀਆਂ ਕੀਮਤਾਂ ਵਿੱਚ ਵਾਧਾ ਹੋ ਸਕਦਾ ਹੈ। ਦਰਅਸਲ ਕੇਂਦਰ ਸਰਕਾਰ ਨੇ import duty ਵਧਾਉਣ ਦਾ ਫੈਸਲਾ ਲਿਆ ਹੈ। ਚੀਨੀ ਮਿਲ ਮਾਲਕਾਂ ਨੂੰ ਬਿਨਾਂ ਵਿਆਜ ਤੋਂ ਕਰਜ਼ ਦਿੱਤਾ ਜਾਵੇਗਾ। ਸੋ ਅਹਿਮ ਗੱਲ ਇਹੀ ਹੈ ਕਿ ਮਹਿੰਗਾਈ ਦੀ ਮਾਰ ਆਉਣ ਵਾਲੇ ਦਿਨਾਂ 'ਚ ਹੋਰ ਪੈ ਸਕਦੀ ਹੈ। ਹਾਲ ਹੀ ਦੇ ਵਿੱਚ ਮੋਦੀ ਸਰਕਾਰ ਨੇ ਰੇਲ ਕਿਰਾਇਆ ਵਿੱਚ ਵਾਧਾ ਕੀਤਾ ਸੀ, ਜਿਸ ਤੋਂ ਬਾਅਦ ਹੁਣ ਮਹਿੰਗਾਈ ਦੀ ਇੱਕ ਹੋਰ ਮਾਰ ਝੱਲਣ ਲਈ ਆਮ ਜਨਤਾ ਨੂੰ ਤਿਆਰ ਰਹਿਣਾ ਪਵੇਗਾ, ਕਿਉਂਕਿ ਦੋ ਤੋਂ ਤਿੰਨ ਰੁਪਏ ਤੱਕ ਖੰਡ ਮਹਿੰਗੀ ਹੋ ਸਕਦੀ ਹੈ।